ਧੀਆਂ ਤੀਜ ਦੀਆਂ ਤੀਆਂ ਦੇ ਦਿਨ ਨੇੜੇ ਨੀ, ਕੱਲੀ ਮਾਂ ਏ ਵੱਡੇ ਵੀਰ ਨੂੰ। ਧੀਆਂ ਤੀਜ ਦੀਆਂ ਤੀਆਂ ਦੇ ਦਿਨ ਨੇੜੇ ਨੀ, ਕੱਲੀ ਮਾਂ ਏ ਵੱਡੇ ਵੀਰ ਨੂੰ। ਨੀ ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਤੀਆਂ ਤੇ ਲੈਣ ਨਾ ਆਏ। ਨੀ ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਤੀਆਂ ਤੇ ਲੈਣ ਨਾ ਆਏ। ਨੀ ਬਹੁਤਿਆਂ ਭਰਾਵਾਂ ਵਾਲੀਏ। ਨੀ ਸੱਸੀਏ ਵੜੇਵੇਂ ਅੱਖੀਏ, ਤੈਥੋਂ ਡਰਦੇ ਲੈਣ ਨਾ ਆਏ। ਨੀ ਸੱਸੀਏ ਵੜੇਵੇਂ ਅੱਖੀਏ। ਸੱਸ ਪਕਾਵੇ ਰੋਟੀਆਂ, ਮੈਂ ਪੇੜੇ ਗਿਣਦੀ ਆਈ। ਸੱਸ ਪਕਾਵੇ ਰੋਟੀਆਂ, ਮੈਂ ਪੇੜੇ ਗਿਣਦੀ ਆਈ। ਸੱਸੇ ਨੀ ਬਾਰਾਂ ਤਾਲੀਏ, ਮੈਂ ਤੇਰਾਂ ਤਾਲੀ ਆਈ। ਸੱਸੇ ਨੀ ਬਾਰਾਂ ਤਾਲੀਏ, ਮੈਂ ਤੇਰਾਂ ਤਾਲੀ ਆਈ। ਜੇ ਮੈਂ ਜਾਣਦੀ ਨੂੰਹੇ ਨੀ ਚੱਜ ਤੇਰੇ, ਮੈਂ ਪੁੱਤ ਨੂੰ ਕੁਵਾਰਾ ਰੱਖਦੀ। ਜੇ ਮੈਂ ਜਾਣਦੀ ਨੂੰਹੇ ਨੀ ਚੱਜ ਤੇਰੇ, ਮੈਂ ਪੁੱਤ ਨੂੰ ਕੁਵਾਰਾ ਰੱਖਦੀ। ਗੱਡੇ ਭਰੇ ਵਾਣ ਦੇ, ਗੜੀਰੇ ਭਰੇ ਵਾਣ ਦੇ, ਗੱਡੇ ਭਰੇ ਵਾਣ ਦੇ, ਗੜੀਰੇ ਭਰੇ ਵਾਣ ਦੇ। ਹਾਏ ਨੀ ਸੱਸੇ ਹੋਣੀਏ ਜੋੜੀ ਨੂੰ ਮੇਲੇ ਜਾਣ ਦੇ। ਹਾਏ ਨੀ ਸੱਸੇ ਹੋਣੀਏ ਜੋੜੀ ਨੂੰ ਮੇਲੇ ਜਾਣ ਦੇ। ਗੱਡੇ ਭਰੇ ਵਾਣ ਦੇ, ਗੜੀਰੇ ਭਰੇ ਵਾਣ ਦੇ, ਗੱਡੇ ਭਰੇ ਵਾਣ ਦੇ, ਗੜੀਰੇ ਭਰੇ ਵਾਣ ਦੇ। ਹਾਏ ਨੀ ਨੂੰਹੇ ਹੋਣੀਏ ਕੱਲੇ ਨੂੰ ਮੇਲੇ ਜਾਣ ਦੇ। ਨੀ ਨੂੰਹੇ ਹੋਣੀਏ ਕੱਲੇ ਨੂੰ ਮੇਲੇ ਜਾਣ ਦੇ। ਛੱਡ ਦੇ ਨੂੰਹੇ ਮੈਨੂੰ ਭੰਡਣਾ, ਪਾਣੀ ਤਾਂ ਪੁਲਾਂ ਦੇ ਹੇਠੋਂ ਲੰਘਣਾ। ਛੱਡ ਦੇ ਨੂੰਹੇ ਮੈਨੂੰ ਭੰਡਣਾ, ਪਾਣੀ ਤਾਂ ਪੁਲਾਂ ਦੇ ਹੇਠੋਂ ਲੰਘਣਾ। ਮੈਂ ਵੀ ਟੌਰ ਸ਼ੌਕੀਨੀ ਲਾਈ ਸੀ ਨੀ ਜਦ ਮੈਂ ਨਵੀਂ ਵਿਆਹੀ ਸੀ। ਮੈਂ ਵੀ ਟੌਰ ਸ਼ੌਕੀਨੀ ਲਾਈ ਸੀ ਜਦ ਮੈਂ ਨਵੀਂ ਵਿਆਹੀ ਸੀ। ਸੱਸ ਮੇਰੀ ਨੇ ਮੁੰਡਾ ਜੰਮਿਆ, ਸੱਸ ਮੇਰੀ ਨੇ ਮੁੰਡਾ ਜੰਮਿਆ, ਨਾਂ ਧਰਿਆ ਗੁਰਦਿੱਤਾ, ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ, ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ। ਚੀਚੀ ਤੇਰੀ ਰੰਗਲੀ ਪਾ ਨੂੰਹੇ ਨੀ ਛਾਪ, ਚੀਚੀ ਤੇਰੀ ਰੰਗਲੀ ਪਾ ਨੂੰਹੇ ਨੀ ਛਾਪ। ਵੈਬਤਾਂ ਕਰਦੀ ਏ ਲਿਆ ਭੈਣ ਦਾ ਸਾਕ, ਵੈਬਤਾਂ ਕਰਦੀ ਏ ਲਿਆ ਭੈਣ ਦਾ ਸਾਕ। ਦੇਖੋ ਕੁੜੀਓ ਨੀ ਮੇਰੀ ਸੱਸ ਤੁਰੀ ਆਉਂਦੀ ਆ, ਦੇਖੋ ਕੁੜੀਓ ਨੀ ਮੇਰੀ ਸੱਸ ਤੁਰੀ ਆਉਂਦੀ ਆ। ਗੀਜੇ ਵਿੱਚ ਖਿੱਲਾਂ ਮਗਰ ਕੁੱਤੇ ਲਾਈ ਆਉਂਦੀ ਆ, ਗੀਜੇ ਵਿੱਚ ਖਿੱਲਾਂ ਮਗਰ ਕੁੱਤੇ ਲਾਈ ਆਉਂਦੀ ਆ। ਦੇਖੋ ਕੁੜੀਓ ਨੀ ਮੇਰੀ ਮਾਂ ਤੁਰੀ ਆਉਂਦੀ ਆ। ਦੇਖੋ ਕੁੜੀਓ ਨੀ ਮੇਰੀ ਮਾਂ ਤੁਰੀ ਆਉਂਦੀ ਆ, ਸਿਰ ਤੇ ਸੰਧਾਰਾ ਮਗਰ ਪੋਤੇ ਲਾਈ ਆਉਂਦੀ ਆ, ਸਿਰ ਤੇ ਸੰਧਾਰਾ ਮਗਰ ਪੋਤੇ ਲਾਈ ਆਉਂਦੀ ਆ। ਆਪਣੀ ਹੀ ਖਾਈਏ ਨਾ ਖਾਈਏ ਕਦੇ ਕਿਸੇ ਦੇ ਹਿੱਸੇ ਦੀ, ਸੱਸ ਨੂੰ ਨਾ ਨਿੰਦੋ ਉਹ ਵੀ ਮਾਂ ਆ ਕਿਸੇ ਦੀ, ਸੱਸ ਨੂੰ ਨਾ ਨਿੰਦੋ ਉਹ ਵੀ ਮਾਂ ਆ ਕਿਸੇ ਦੀ। ਚੰਨਾ ਵੇ ਤੇਰੀ ਚਾਂਦਨੀ ਤਾਰਿਆ ਵੇ ਤੇਰੀ ਲੋ, ਚੰਨਾ ਵੇ ਤੇਰੀ ਚਾਂਦਨੀ ਤਾਰਿਆ ਵੇ ਤੇਰੀ ਲੋ, ਜਦੋਂ ਮੈਂ ਤੁਰਦੀ ਆਂ ਪੰਛੀ ਜਾਣ ਖਲੋ, ਜਦੋਂ ਮੈਂ ਤੁਰਦੀ ਆਂ ਪੰਛੀ ਜਾਣ ਖਲੋ। ਸ਼ੱਕਾਂ ਪੂਰਦੇ ਅੰਮਾਂ ਦੇ ਜਾਏ, ਚਾਚੇ ਤਾਏ ਮਤਲਬ ਦੇ, ਸ਼ੱਕਾਂ ਪੂਰਦੇ ਅੰਮਾਂ ਦੇ ਜਾਏ, ਚਾਚੇ ਤਾਏ ਮਤਲਬ ਦੇ। ਚਾਚੇ ਤਾਏ ਬਹਿ ਜਾ ਆਖਦੇ, ਪੀੜ੍ਹੀ ਡਾਹੁੰਦੇ ਨੇ ਅੰਮਾਂ ਦੇ ਜਾਏ, ਚਾਚੇ ਤਾਏ ਬਹਿ ਜਾ ਆਖਦੇ। ਇੱਕ ਨਾ ਲਾਈਂ ਸੱਸੇ ਮੁਖ ਦਾ ਸ਼ਿੰਗਾਰ ਨੀ, ਇੱਕ ਨਾ ਲਾਈਂ ਸੱਸੇ ਮੁਖ ਦਾ ਸ਼ਿੰਗਾਰ ਨੀ, ਦੂਜੀ ਨਾ ਲਾਈਂ ਮੇਰੇ ਗੁੱਟ ਦੀ ਕੜੀ, ਮੈਂ ਭੰਨ ਦਿਉ ਸੱਸੀਏ ਤੇਰੇ ਪੁੱਤ ਦੀ ਅੜੀ, ਮੈਂ ਤਾਂ ਭੰਨੂਗੀ ਸੱਸੀਏ ਨੀ ਤੇਰੇ ਪੁੱਤ ਦੀ ਅੜੀ।